ਸਰੀਰ ਜਿਹੜਾ ਨਾ ਇਹ ਰਸਾਂ ਵਿੱਚ ਫਸਿਆ ਹੋਇਆ ਹੈ ਤੇ ਸਭ ਤੋਂ ਅੱਜ ਜ਼ਿਆਦਾ ਵੇਖੀਏ ਤੇ Kalyug ਦਾ ਭਾਰੀ ਜ਼ੋਰ ਹੋਣ ਕਰਕੇ ਜੀਵਾਂ ਅੰਦਰ ਕਾਮ ਵਾਸ਼ਨਾ ਦਾ ਰਸ ਜ਼ਿਆਦਾ ਹੈ ਤੇ ਉਹ ਰਸ ਇਹੋ ਜਿਹਾ ਜੀਵ ਨੂੰ ਲੱਗਾ ਹੋਇਆ ਹੈ ਕਿ ਸਰੀਰ ਤੋਂ ਉਥਾਨ ਨਹੀਂ ਹੋ ਪਾਉਂਦਾ ਹੈ ਤੇ ਇਉਂ ਰਸ ਚਿੰਬੜਿਆ ਹੋਇਆ ਹੈ। ਆਪਣੇ ਆਪ ਨੂੰ ਜਿੰਨਾ ਰਸਾਂ ਦੇ ਅਧੀਨ ਕਰੇਗਾ ਨਾ, ਇਹ ਸਰੀਰ ਜਿਹੜਾ ਫਿਰ ਆਤਮਾ ਦੀ ਛਾਤੀ ਤੇ ਚੜਿਆ ਰਹਿੰਦਾ ਹੈ। ਆਤਮਾ ਅਭਾਵ ਹੋਈ ਰਹਿੰਦੀ ਹੈ ਅੰਦਰੋਂ, ਜਿੰਨੇ ਰਸ ਮਾਣਦਾ ਹੈ ਸਰੀਰ ਕਰਕੇ ਆਤਮਾ ਨੂੰ ਦਮਨ ਕਰ ਦਿੰਦਾ ਹੈ, ਆਤਮਾ ਦੀ ਆਵਾਜ਼ ਨਹੀਂ ਸੁਣਦਾ। ਤੇ ਜਿਵੇਂ ਜਿਵੇਂ ਸ਼ਬਦ ਨਾਲ ਜੁੜਦਾ ਹੈ, ਜਿਵੇਂ ਜਿਵੇਂ ਕਮਾਈ ਕਰਦਾ ਹੈ, ਦੇਹ ਮਰਨ ਲੱਗ ਪੈਂਦੀ ਹੈ, ਦੇਹ ਦੇ ਰਸ ਘਟਣ ਲੱਗ ਪੈਂਦੇ ਹੈ, ਆਤਮਾ ਅੰਦਰ ਪ੍ਰਬਲ ਹੋਣ ਲੱਗ ਪੈਂਦੀ ਹੈ। ਗੱਲ ਇਹ ਹੈ, ਜੇ ਆਨੰਦ ਗ੍ਰਸਤ ਦਾ ਹੈ ਕਾਮ ਵਾਸ਼ਨਾ ਕਰਕੇ, ਉਹਨੂੰ ਅੱਜ ਦੇ ਸਮੇਂ ਵਿੱਚ ਬਹੁਤ ਵੱਡਾ ਆਨੰਦ ਤੇ ਸੁੱਖ ਮੰਨਿਆ ਹੋਇਆ ਹੈ। ਪਰ ਜੇ ਸਤਿਗੁਰੂ ਜੀ ਤੋਂ ਆਪਾਂ ਇਹ ਪੁੱਛੀਏ ਤੇ ਗਰੀਬ ਨਵਾਜ ਦੀ ਬਾਣੀ ਕਹਿੰਦੀ ਹੈ ਕਿ ਇੱਕ ਨਿਮਖ ਮਾਤਰ ਉਹ ਸੁੱਖ ਹੈ ਤੇ ਉਹ ਸੁੱਖ ਇਸ ਤਰ੍ਹਾਂ ਦਾ ਹੈ, ਇਹ ਬੜੇ ਬੜੇ ਵਿਦਵਾਨਾਂ ਨੇ ਇਸ ਦੇ ਉੱਪਰ ਸਾਧ ਸੰਗਤ ਜੀ, ਕਿਉਂਕਿ ਬੋਲਣਾ ਇਹਦੇ ਉੱਤੇ ਬੜਾ ਦੁਸਤਰ ਹੁੰਦਾ, ਬੜਾ ਕਠਿਨ ਹੁੰਦਾ ਹੈ। ਜਿਵੇਂ ਜੀਵ ਨੂੰ ਛਿੱਕ ਆਉਂਦੀ ਹੈ ਨਾ, ਤੇ ਛਿੱਕ ਆਉਣ ਤੋਂ ਬਾਅਦ ਥੋੜਾ ਹਲਕਾ ਮਹਿਸੂਸ ਕਰਦਾ ਹੈ ਤੇ ਬਸ ਵਾਸ਼ਨਾ ਦਾ ਇੰਨਾ ਕੀ ਆਨੰਦ ਹੈ, ਬਾਅਦ ਵਿੱਚ ਉਹਨੂੰ ਭੁੱਲ ਹੀ ਜਾਂਦਾ ਹੈ। ਜਿਵੇਂ ਕਿਸੇ ਨੇ ਭਾਰ ਚੁੱਕਿਆ ਹੋਵੇ ਤੇ ਉਹ ਚੁੱਕਿਆ ਹੋਇਆ ਭਾਰ ਫਿਰ ਉਤਾਰ ਦੇਵੇ, ਘੜੀ ਪਲ ਲਈ ਉਹਨੂੰ ਲੱਗਦਾ ਕਿ ਮੈਂ ਬੜਾ ਹੌਲਾ ਹੋ ਗਿਆ। ਕਹਿੰਦੇ ਇਉਂ ਹੀ ਕਾਮ ਵਾਸ਼ਨਾ ਨੂੰ ਭੋਗ ਕੇ ਉਹਨੂੰ ਘੜੀ ਪਲ ਲਈ ਲੱਗਦਾ ਕਿ ਬੜਾ ਸੁੱਖ ਮਿਲਿਆ, ਤੇ ਜਦੋਂ ਲੰਘ ਜਾਂਦਾ ਸਮਾਂ ਫਿਰ ਉਹ ਭਾਰ ਵੀ ਭੁੱਲ ਜਾਂਦਾ ਤੇ ਉਹ ਸੁੱਖ ਵੀ ਭੁੱਲ ਜਾਂਦਾ। ਇਸੇ ਤਰ੍ਹਾਂ ਵਾਸ਼ਨਾ ਜਿਹੜੀ ਭੋਗੀ ਹੋਈ ਜੀਵ ਨੂੰ ਭੁੱਲ ਜਾਂਦੀ ਹੈ, ਉਹ ਸਦਾ ਉਹਦਾ ਸੁੱਖ ਨਹੀਂ ਰਹਿੰਦਾ ਹੈ। ਫਿਰ ਇਸ ਸੁੱਖ ਤੋਂ ਜਿਹੜਾ ਹੈ ਜੀਵ ਛੁੱਟ ਨਹੀਂ ਪਾਉਂਦਾ ਹੈ, ਇਹਦਾ ਹੀ ਹੱਥ ਫੜਿਆ ਹੋਇਆ, ਇਸੇ ਸੁੱਖ ਦਾ ਹੱਥ ਫੜਿਆ ਹੋਇਆ ਤੇ ਇਹਦੇ ਤੇ ਹੀ ਦੁਨੀਆ ਦਾ ਦਾਰੋ ਮਦਾਰ ਚੱਲੀ ਜਾਂਦਾ। ਪਰ ਇਹਦਾ ਹੱਥ ਛੁੱਟੇ ਕਿਵੇਂ? ਇਹਦਾ ਹੱਥ ਤਾਂ ਛੁੱਟ ਸਕਦਾ ਜੇ ਇਸ ਤੋਂ ਵੱਡਾ ਸੁੱਖ ਮਿਲੇ ਤੇ।
ਜੇ ਜਿਸ ਕਰਮ ਵਿੱਚ ਜ਼ਿਆਦਾ ਵੱਡਾ ਸੁੱਖ ਹੋਵੇ ਤਾਂ ਹੀ ਛੋਟਾ ਸਵਾਦ ਛੁੱਟ ਸਕਦਾ ਨਾ। ਜਦੋਂ ਕਈ ਵਾਰ ਕਿਸੇ ਨੇ ਸਾਧ ਸੰਗਤ ਜੀ ਜ਼ਿਆਦਾ ਮਿੱਠੀ ਚੀਜ਼ ਖਾਧੀ ਹੋਵੇ ਨਾ, ਤੇ ਉਹਨੂੰ ਘੱਟ ਮਿੱਠੀ ਚੀਜ਼ ਫਿੱਕੀ ਜਾਪਦੀ ਹੈ। ਇਸੇ ਤਰ੍ਹਾਂ ਜਦੋਂ ਜ਼ਿਆਦਾ ਮਿੱਠਾ ਰਸ ਵਾਹਿਗੁਰੂ ਦੇ ਨਾਮ ਦਾ ਚਖਿਆ, ਫਿਰ ਇਹ ਕਾਮ ਵਾਸ਼ਨਾ ਦਾ ਆਨੰਦ ਫਿੱਕਾ ਲੱਗਣਾ, ਨਹੀਂ ਤੇ ਓਨਾ ਚਿਰ ਨਹੀਂ ਲੱਗ ਸਕਦਾ। ਫਿਰ ਜਦੋਂ ਸਿਮਰਨ ਦਾ ਦਾਮਨ ਥਾਮ ਲਿਆ, ਵਾਹਿਗੁਰੂ ਜੀ ਦਾ ਦਾਮਨ ਥਾਮ ਲਿਆ, ਤੇ ਫਿਰ ਇਹ ਵਾਸ਼ਨਾ ਦਾ ਹੱਥ ਛੱਡ ਦਿੰਦਾ ਹੈ ਮਨੁੱਖ, ਆਪਣੇ ਆਪ ਹੀ ਛੱਡ ਦਿੰਦਾ ਹੈ। ਫਿਰ ਉਹ ਹੱਥ ਫੜਿਆ ਜਾਂਦਾ ਹੈ ਸਿਮਰਨ ਵਾਲਾ, ਸ਼ਬਦ ਵਾਲਾ, ਤੇ ਫਿਰ ਇਹਨੂੰ ਲੱਗਦਾ ਕਿ ਨਹੀਂ, ਉਹ ਆਨੰਦ ਫਿੱਕਾ ਹੈ, ਆਹ ਆਨੰਦ ਜ਼ਿਆਦਾ ਹੈ, ਸੱਚਾ ਹੈ। ਇਹ ਕਮਾਈ ਤੋਂ ਬਿਨਾਂ ਨਹੀਂ। ਜੀਵ ਚਾਹੁੰਦਾ ਤਾਂ ਆਨੰਦ ਹੀ ਹੈ, ਪਰ ਕਮਾਈ ਨਹੀਂ ਕਰਦਾ ਤੇ ਸਰੀਰ ਕਰਕੇ ਫਸਿਆ ਰਹਿੰਦਾ ਹੈ ਸਰੀਰਕ ਸੰਬੰਧਾਂ ਦੇ ਅੰਦਰ। ਤੇ ਜਿਹੜੇ ਗ੍ਰਸਤੀ ਹਨ ਨਾ, ਮਾਫ ਕਰਨਾ, ਭਾਵੇਂ ਧਰਮ ਹੈ, ਪਰ ਸਾਧ ਸੰਗਤ ਜੀ ਕਿੰਨੀ ਕਿੰਨੀ ਉਮਰ ਹੋ ਜਾਂਦੀ ਹੈ, ਬੱਚੇ ਵੀ ਪੈਦਾ ਹੋ ਗਏ, ਜਵਾਨ ਹੋ ਗਏ, ਵਿਵਾਹੇ ਗਏ, ਪਰ ਫਿਰ ਵਾਸ਼ਨਾ ਨਹੀਂ ਅੰਦਰੋਂ ਮੁਰਦੀ। ਤੇ ਕਿੰਨੀ ਕਿੰਨੀ ਜਿਹੜਾ ਹੈ ਉਹ ਬਾਰ ਬਾਰ ਗ੍ਰਸਤ ਵਾਸ਼ਨਾ ਭੋਗੀ ਜਾਂਦੇ, ਭੋਗੀ ਜਾਂਦੇ ਆ। ਤੇ ਕਹਿੰਦੇ ਆ ਗ੍ਰਸਤੀ ਦਾ ਧਰਮ ਹੈ, ਇਹ ਧਰਮ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਧਰਮ ਨਹੀਂ ਗ੍ਰਸਤੀ ਧਰਮ ਕਿਹਾ ਕਿ ਸਰੀਰਕ ਵਾਸ਼ਨਾ ਦੇ ਭੋਗਣ ਨੂੰ ਗ੍ਰਸਤੀ ਧਰਮ ਕਿਹਾ ਹੈ, ਨਹੀਂ। ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਕਿਹਾ ਹੈ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ, ਪੁੰਨ ਦਾਨ ਕਾ ਕਰੇ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਨਹੀਂ ਤਾਂ ਮਹਾਰਾਜ ਲਿਖ ਦਿੰਦੇ ਕਿ ਭਾਈ ਇਹ ਧਰਮ ਹੀ ਹੈ ਤੇਰਾ, ਹੁਣ ਤੂੰ ਇਹ ਗ੍ਰਸਤੀ ਕਰੀ ਚੱਲ। ਤੇ ਜੀਵਾਂ ਨੇ ਇਹੀ ਸਮਝ ਛੱਡਿਆ ਹੈ ਕਿ ਇਹ ਹੁਣ ਧਰਮ ਹੈ। ਇੱਥੇ ਚਾਹੇ ਕਿ ਇਹ ਵੀ ਸਮਝਣ ਵਾਲੀ ਗੱਲ ਹੈ ਸਾਧ ਸੰਗਤ ਜੀ, ਜਿਹੜਾ ਇਹਦਾ ਜ਼ਬਰਦਸਤੀ ਦਮਨ ਕਰਦੇ ਆ ਨਾ ਵਾਸ਼ਨਾ ਦਾ, ਉਹ ਬਹੁਤ ਸਾਰੀਆਂ ਐਸੀਆਂ ਕੁਰੀਤੀਆਂ ਸਮਾਜ ਦੇ ਸਾਹਮਣੇ ਆਉਂਦੀਆਂ ਹਨ। ਫਿਰ ਜਿਹੜਾ ਹੈ ਮਾਫ ਕਰਨਾ, ਜਾਨਵਰਾਂ ਤੱਕ ਨਾਲ ਵੀ ਇਹ ਸੰਬੰਧ ਪੈਦਾ ਕਰਨ ਤੋਂ ਗੁਰੇਜ਼ ਨਹੀਂ ਕਰਦਾ ਮਨੁੱਖ। ਜਦੋਂ ਇਖਲਾਕ ਗਿਰ ਜਾਂਦਾ ਹੈ, ਇਹ ਵਾਸ਼ਨਾ ਅੰਦਰ ਸ਼ੈਤਾਨਪੁਣਾ ਪੈਦਾ ਕਰ ਦਿੰਦੀ ਹੈ। ਜਿਹਨੂੰ ਇਸ ਨੂੰ ਜ਼ਬਰਦਸਤੀ ਦਮਨ ਕੀਤਾ ਨਾ, ਉਹ ਕਈ ਵਾਰੀ ਪਾਗਲ ਵੀ ਹੋਏ ਵੇਖੇ ਜਾਂਦੇ ਆ, ਕਿਉਂਕਿ ਅੰਦਰ ਸਰੀਰ ਦਾ ਰਸ ਛੁੱਟਿਆ ਨਹੀਂ, ਜ਼ਬਰਦਸਤੀ ਇਹਦਾ ਦਮਨ ਕੀਤਾ ਹੈ। ਤੇ ਫਿਰ ਉੱਥੇ ਕੀ ਹੁੰਦਾ ਹੈ, ਜਿਹੜੀਆਂ ਸੂਖਸ਼ਮ ਰੂਹਾਂ ਹਨ ਨਾ, ਇਹ ਸਾਡੇ ਆਲੇ ਦੁਆਲੇ ਵਿਚਰਦੀਆਂ, ਉਹ ਉਹਨੂੰ ਨਹੀਂ ਆ ਕਰਕੇ ਚਿੰਬੜਦੀਆਂ ਜਿਹੜਾ ਸਰੀਰ ਦੀ ਤੇ ਮਨ ਦੀ ਸੁਚਮਤਾ ਸਹਿਤ ਰਹਿੰਦਾ ਹੈ। ਉਹਨੂੰ ਹੀ ਆ ਕਰਕੇ ਇਹ ਵੀ ਮੰਨਿਆ ਗਿਆ ਹੈ ਦਾਰਸ਼ਨਿਕਾਂ ਦਾ ਕਿ ਜਿਹੜਾ ਸਾਧ ਸੰਗਤ ਜੀ ਜਿਹੜਾ ਵਾਸ਼ਨਾ ਨੂੰ ਕਈ ਕਈ ਪ੍ਰਕਿਰਿਆ ਨਾਲ ਭੋਗਦਾ ਹੈ, ਹਸਤ ਮੈਥੁਨ ਆਦਿਕ ਕਰਦੇ ਹੈ, ਉਹਨਾਂ ਨੂੰ ਪ੍ਰੇਤ ਆਤਮਾਵਾਂ ਬਹੁਤ ਜਲਦੀ ਚਿੰਬੜਦੀਆਂ ਨੇ। ਜਿਹਦੇ ਅੰਦਰ ਵਾਸ਼ਨਾ ਹੈ ਭੋਗਣ ਦੀ, ਪਰ ਭੋਗਣ ਨੂੰ ਕੋਈ ਸਮਾਜ ਵਿੱਚ ਵਿਵਸਥਾ ਨਹੀਂ ਮਿਲ ਰਹੀ, ਅੰਦਰ ਵਾਸ਼ਨਾ ਮਰ ਨਹੀਂ ਰਹੀ, ਜ਼ਬਰਦਸਤੀ ਦਮਨ ਕੀਤਾ ਹੋਇਆ ਹੈ, ਤੇ ਉਹਨਾਂ ਦੇ ਅੰਦਰ ਫਿਰ ਸਾਧ ਸੰਗਤ ਜੀ ਇਹੋ ਜਿਹੀਆਂ ਪ੍ਰੇਤ ਆਤਮਾਵਾਂ ਵੀ ਆ ਕਰਕੇ ਉਹਨਾਂ ਨਾਲ ਗ੍ਰਸਤ ਵਿਹਾਰ ਤੱਕ ਕਰ ਦਿੰਦੀਆਂ, ਇਹੋ ਜਿਹੀ ਹਾਲਤ ਬਣ ਜਾਂਦੀ ਹੈ। ਤੇ ਜੀਵ ਦੇ ਮਲੀਨ ਹਿਰਦੇ ਕਰਕੇ ਹੈ ਸਾਰੇ ਕਾਰਨ। ਜਿਹੜੇ ਕਹਿੰਦੇ ਆ ਨਾ ਭੂਤ ਚਿੰਬੜ ਗਿਆ ਹੈ, ਇਹੋ ਜਿਹੀਆਂ ਘਟਨਾਵਾਂ ਜ਼ਿਆਦੀਆਂ ਕਾਮ ਵਾਸ਼ਨਾ ਦੇ ਅਧੀਨ ਹੁੰਦੀਆਂ ਹਨ, ਕਿਉਂਕਿ ਇਹੋ ਜਿਹੀਆਂ ਬਦਰੂਹਾਂ ਤਾਂ ਬਹੁਤ ਨੇ ਜਿਨ੍ਹਾਂ ਨੂੰ ਸਰੀਰ ਨਹੀਂ ਹੈ। ਇਹਨਾਂ ਵਾਸ਼ਨਾਵਾਂ ਦੇ ਗਲਤ ਕਰਮਾਂ ਦੇ ਕਰਕੇ ਹੀ ਉਹਨਾਂ ਨੂੰ ਸਰੀਰ ਨਹੀਂ ਮਿਲਿਆ, ਪ੍ਰੇਤ ਬਣੇ ਹਨ। ਤੇ ਫਿਰ ਉਹਨਾਂ ਸਰੀਰਾਂ ਨੂੰ ਉਹ ਖੋਜ ਲੈਂਦੇ ਆ ਜਿਨ੍ਹਾਂ ਦੇ ਅੰਦਰ ਹਰ ਵੇਲੇ ਵਾਸ਼ਨਾ ਚੱਲਦੀ ਰਹਿੰਦੀ ਹੈ, ਹਰ ਵੇਲੇ ਕੋਈ ਨਾ ਕੋਈ ਬੁਰਾ ਕਰਮ ਹੀ ਜਿਹੜਾ ਉਹਦਾ ਫੁਰਨੇ ਦੇ ਰੂਪ ਵਿੱਚ ਚੱਲਦਾ ਰਹਿੰਦਾ ਹੈ। ਤੇ ਫਿਰ ਸੁੱਤੇ ਪਿਆਂ ਜੇ ਸੁਪਨ ਦੇ ਅੰਦਰ ਵਾਸ਼ਨਾ ਭੋਗਦੇ ਆ, ਇਸਤਰੀ ਮਰਦ ਨੂੰ ਬਣਾ ਲੈਂਦੀ ਹੈ ਸੁਪਨੇ ਵਿੱਚ, ਮਰਦ ਇਸਤਰੀ ਬਣਾ ਲੈਂਦਾ ਸੁਪਨੇ ਦੇ ਅੰਦਰ। ਤੇ ਜ਼ਰੂਰੀ ਨਹੀਂ ਕਿ ਸੁਪਨ ਦੇ ਵਿੱਚ ਭੋਗੀ ਆ, ਹੋ ਸਕਦਾ ਕਿ ਕੋਈ ਇਹੋ ਜਿਹੀ ਭੈੜੀ ਰੂਹ ਹੀ ਵਾਸ਼ਨਾ ਨਾਲ ਭੋਗ ਗਈ ਹੋਵੇ। ਤੋ ਇਸ ਕਰਕੇ ਫਿਰ ਉਹਦਾ ਜਤ ਸਤ ਕਾਇਮ ਕਿਵੇਂ ਰਹਿ ਸਕਦਾ ਹੈ? ਮਹਾਰਾਜ ਜੀ ਨੇ ਜਿਹੜਾ ਗ੍ਰਸਤੀ ਕਿਹਾ ਨਾ, ਉਹ ਜਤ ਸਤ ਵਿੱਚ ਪਰਪੱਕ ਗ੍ਰਸਤੀ ਕਿਹਾ। ਇਸੇ ਕਰਕੇ ਜਿਹੜੇ Pashmi ਦੇਸ਼ਾਂ ਦੇ ਲੋਕ ਆ ਨਾ, ਉਹਨਾਂ ਵਿੱਚ ਜਿਹੜੀਆਂ ਉਹ ਨਨਸ ਨਹੀਂ ਹੁੰਦੀਆਂ, ਉਹ ਬ੍ਰਹਮਚਾਰੀ ਹੁੰਦੀਆਂ। ਪਰ ਜਿੰਨੇ ਜ਼ਿਆਦੇ ਸਾਧ ਸੰਗਤ ਜੀ ਕੇਸ ਉਹਨਾਂ ਨੂੰ ਪ੍ਰੇਤ ਚਿੰਬੜਨ ਦੇ ਆਉਂਦੇ, ਹੋਰ ਕਿਧਰੇ ਨਹੀਂ ਆਉਂਦੇ, ਕਿਉਂਕਿ ਵਾਸ਼ਨਾ ਦਾ ਉਹਨਾਂ ਨੂੰ ਦਮਨ ਕਰਾਉਂਦੇ ਐ, ਸਾਰੀ ਸਾਰੀ ਉਮਰ ਉਹਨਾਂ ਨੂੰ ਬ੍ਰਹਮਚਰਜ ਰਖਾਉਂਦੇ ਐ, ਪਰ ਉਹ ਬ੍ਰਹਮਚਰਜ ਰਹਿੰਦਾ ਨਹੀਂ ਹੈ। ਇਹੋ ਜਿਹੇ ਪ੍ਰੇਤ ਚਿੰਬੜਨ ਦੀਆਂ ਕਹਾਣੀਆਂ ਉਹਨਾਂ ਦੀਆਂ ਬਹੁਤ ਸਾਰੀਆਂ ਹਨ। ਇਹ ਮਨੁੱਖ ਦੇ ਅੰਦਰ ਬੜੀ ਪ੍ਰਬਲ ਸ਼ਕਤੀ ਹੈ। ਇਸੇ ਕਰਕੇ ਸਤਿਗੁਰਾਂ ਜੀ ਨੇ ਕਿਹਾ ਕਿ ਗ੍ਰਸਤ ਧਾਰਨ ਕਰਨਾ, ਗ੍ਰਸਤ ਨੂੰ ਧਾਰਨ ਕਰਕੇ ਫਿਰ ਉਹਦੇ ਅੰਦਰ ਸੰਤੋਖੀ ਬਣ ਕਰਕੇ ਰਹਿਣਾ, ਕਿਉਂਕਿ ਜਿਹੜੇ Pashmi ਡਾਕਟਰ ਹੈ ਨਾ, ਉਹ ਉਹਨਾਂ ਨੇ ਇਹ ਖਿਆਲ ਦਿੱਤਾ ਹੈ ਕਿ ਇਹਦਾ ਦਮਨ ਨਾ ਕਰੋ, ਇਹਨੂੰ ਭੋਗੋ। ਤੇ ਫਿਰ ਕੀ ਹੈ, ਦੋਹਾਂ ਹਾਲਤਾਂ ਦੇ ਅੰਦਰ ਜ਼ਬਰਦਸਤੀ ਦਮਨ ਕੀਤਾ ਵੀ ਸਾਧ ਸੰਗਤ ਜੀ ਕੀ ਹੈ ਕਿ ਮਨੁੱਖ ਨਾਮ ਨਾਲ ਨਹੀਂ ਜੁੜ ਪਾਉਂਦਾ ਆਪਣੇ, ਕਿਉਂਕਿ ਅੰਦਰ ਵਾਸ਼ਨਾ ਦੀ ਚੇਸ਼ਟਾ ਬਣੀ ਰਹਿੰਦੀ ਹੈ।
ਤੇ ਜਿਹੜਾ ਭੋਗੀ ਗਿਆ ਭੋਗੀ ਗਿਆ ਤੇ ਉਹ ਤੇ ਫਿਰ ਸੱਤਿਆਨਾਸ਼ ਹੀ ਮਾਰਿਆ ਗਿਆ, ਉਹਨੇ ਤਾਂ ਆਪਣੀ ਆਤਮਾ ਨੂੰ ਪਹਿਚਾਣਿਆ ਹੀ ਨਹੀਂ, ਸਰੀਰ ਦੇ ਰਸ 'ਚ ਹੀ ਖੁੱਭ ਕੇ ਤੇ ਖਤਮ ਹੋ ਗਿਆ। ਇਹ ਦੋਵਾਂ ਵਿਵਸਥਾ ਵਿੱਚ ਸਾਧ ਸੰਗਤ ਜੀ ਜੀਵ ਜਿਹੜਾ ਗਰਕ ਹੋ ਜਾਂਦਾ ਹੈ, ਜ਼ਬਰਦਸਤੀ ਦਮਨ ਵੀ ਨਹੀਂ ਹੁੰਦਾ, ਤੇ ਜੇ ਇਹਨੂੰ ਭੋਗੀ ਜਾਵੇ ਭੋਗੀ ਜਾਵੇ ਤੇ ਫਿਰ ਵੀ ਸਾਧ ਸੰਗਤ ਜੀ ਇਹਦਾ ਸਰਵਨਾਸ਼ ਹੀ ਹੋ ਜਾਂਦਾ ਹੈ। ਇਹ ਗੁਰੂ ਨਾਨਕ ਸਾਹਿਬ ਨੇ ਸਾਨੂੰ ਵਿਚਲਾ ਰਸਤਾ ਦੱਸਿਆ ਕਿ ਤੂੰ ਇਹਦਾ ਦਮਨ ਨਹੀਂ ਕਰ ਪਾਏਗਾ। ਮਹਾਰਾਜ ਫਿਰ ਇਸ ਦਾ ਖਾਤਮਾ ਕਿਵੇਂ ਹੋਵੇਗਾ? ਮਹਾਰਾਜ ਕਹਿੰਦੇ ਇਹਦਾ ਹੱਥ ਛੱਡ ਕੇ ਵੱਡੇ Nirankar ਦਾ ਹੱਥ ਫੜ। ਤੂੰ ਹੱਥ ਹੀ ਰਸਾਂ ਦਾ ਫੜਿਆ ਹੋਇਆ, ਹੱਥ ਹੀ ਵਾਸ਼ਨਾ ਦਾ ਪਕੜਿਆ ਹੋਇਆ ਤੇ ਸੋਚਦਾ ਕਿ ਕਿਵੇਂ ਜੀਵਾਂਗਾ। ਤੇ ਆਦਤ ਪੈ ਗਈ ਹੈ ਸਰੀਰ ਨੂੰ, ਆਦਤ ਪੈ ਗਈ ਹੈ ਮਨ ਨੂੰ, ਤੇ ਕਹਿਣ ਨੂੰ ਆਪਣੇ ਦਿਲ ਨੂੰ ਧਰਵਾਸ ਦਿੰਦਾ ਹੈ ਕਿ ਇਹ ਧਰਮ ਹੈ। ਇਹ ਧਰਮ ਨਹੀਂ ਹੈ। ਧਰਮ ਸੰਤੋਖ ਵੈ, ਸਬਰ ਵੈ। ਜਿੰਨਾ ਚਿਰ ਤੇਰੇ ਅੰਦਰ ਸਬਰ ਨਹੀਂ ਆਇਆ, ਸੰਤੋਖ ਨਹੀਂ ਆਇਆ, ਕਿ ਵਾਸ਼ਨਾ ਦੇ ਭੋਗਣ ਕਰਕੇ ਵੇਖ ਜੇ ਇੰਨੀ ਉਮਰਾਂ ਲੰਘ ਗਈ ਹੈ, ਹੁਣ ਤੱਕ ਨਹੀਂ ਰੱਜਿਆ ਤੇ ਮਰਨ ਤੱਕ ਰੱਜ ਜਾਏਗਾ। ਇਸੇ ਕਰਕੇ ਮਹਾਰਾਜ ਜੀ ਨੇ ਕਿਹਾ ਹੈ ਕਿ ਹੇਤ ਕੇ ਬੰਧਨ ਤੋੜ ਨ ਸਕਹਿ ਤਾਂ ਜਮ ਕਰੇ ਖੁਆਰੀ ਜੀਓ। ਜਿਨ੍ਹਾਂ ਸ਼ਰੀਰਾਂ ਤੋਂ, ਜਿਨ੍ਹਾਂ ਬੰਧਨਾਂ ਨੂੰ ਤੂੰ ਮੋਹ ਕਰਦਾ, ਜਿੱਥੋਂ ਤੈਨੂੰ ਰਸ ਮਿਲਦਾ, ਜੇ ਉਹਨਾਂ ਨੂੰ ਜਿਉਂਦਿਆਂ ਜੀ ਤੋੜ ਨਹੀਂ ਨਾ ਸਕਦਾ ਤੇ ਜਮ ਖੁਆਰ ਕਰਨਗੇ ਫਿਰ। ਤੋੜ ਦੇ ਬੰਧਨ ਸਰੀਰ ਕਰਕੇ, ਭਾਵੇਂ ਬੰਧਨ ਰੱਖੀਦੇ ਐ, ਮਨ ਕਰਕੇ ਇਹ ਬੰਧਨ ਤੋੜ ਦੇ। ਭਾਵੇਂ ਕਿ ਵੇਖ ਲਓ ਸਤਿਗੁਰਾਂ ਜੀ ਨੇ ਸਰੀਰ ਕਰਕੇ ਸਾਰੇ ਬੰਧਨ ਰੱਖੇ ਮਹਾਰਾਜ ਜੀ ਨੇ। ਗਰੀਬ ਨਵਾਜ਼ ਸਤਿਗੁਰਾਂ ਜੀ ਤੋਂ ਵੱਧ ਸਫਲ ਗ੍ਰਸਤੀ ਕੌਣ ਹੋ ਸਕਦਾ? ਐਸੇ ਹੀ ਗੁਰਸਿੱਖ ਮਹਾਰਾਜ ਜੀ ਪੈਦਾ ਕੀਤੇ ਐ, ਸਰੀਰ ਕਰਕੇ ਸਾਰੇ ਬੰਧਨਾਂ ਨੂੰ ਨਿਭਾਉਂਦੇ ਐ, ਇਸਤਰੀ ਦਾ ਵੀ ਧਰਮ ਪੂਰਾ ਪਾਲਦੇ ਐ, ਬੱਚਿਆਂ ਦਾ ਵੀ ਧਰਮ ਪੂਰਾ ਪਾਲਦੇ ਐ, ਪਰ ਆਪਣਾ ਵਿਵਾਹ ਕਿਤੇ ਹੋਰ ਹੀ ਕਰਕੇ ਰੱਖਦੇ ਆ। ਉਹਨਾਂ ਨੇ ਭਗਤੀ ਰੂਪੀ ਇਸਤਰੀ ਬਣਾਈ ਹੋਈ ਐ, ਤੇ ਫਿਰ ਭਗਤੀ ਰੂਪੀ ਇਸਤਰੀ ਦੇ ਨਾਲ ਸਾਧ ਸੰਗਤ ਜੀ ਉਹ ਸ਼ਬਦ ਵਿੱਚ ਇੱਕ ਮਿੱਕ ਹੁੰਦੇ ਐ, ਮਹਾਰਾਜ ਸਾਹਿਬ ਜੀ ਦੇ ਸ਼ਬਦ ਨਾਲ ਜੁੜਦੇ ਐ। ਇਹ ਸਤਿਗੁਰੂ ਜੀ ਕਹਿੰਦੇ ਜਿਹੜਾ ਸੰਸਾਰ ਨਾਲੋਂ ਵਿਯੋਗ ਹੋ ਗਿਆ ਨਾ, ਇਹ ਸਾਡਾ ਵਿਵਾਹ ਹੋਇਆ ਹੈ। ਤੇ ਜਿਹੜਾ ਸ਼ਬਦ ਦਾ ਸੰਜੋਗ ਹੋਇਆ ਸਤ ਸੰਗਤ ਵਿੱਚ ਆ ਕਰਕੇ, ਇਹ ਮਹਾਰਾਜ ਕਹਿੰਦੇ ਸਾਡਾ ਸਾਹਾ ਕੱਢਿਆ ਗਿਆ ਪਹਿਲਾਂ। ਤੇ ਫਿਰ ਇਹ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਸਾਡਾ ਵਿਆਹ ਹੋ ਗਿਆ। ਗੁਰਸਿੱਖਾਂ ਨੂੰ ਮਹਾਰਾਜ ਜੀ ਸਿੱਖਿਆ ਦਿੰਦੇ ਐ ਕਿ ਇਹ ਵਿਵਾਹ ਕਰਨਾ ਚਾਹੀਦਾ ਹੈ। ਤੇ ਅੱਜ ਵਿਵਾਹ ਨੂੰ ਵੀ ਕੀ ਸਮਝਿਆ ਹੋਇਆ? ਕਾਮ ਵਾਸ਼ਨਾ ਦੇ ਭੋਗਣ ਦਾ ਇੱਕ ਸਾਧ ਸੰਗਤ ਜੀ ਜਰੀਆ ਸਮਝਿਆ ਹੋਇਆ ਬਸ।
ਤੇ ਜਿਹੜਾ ਇਹ ਜੀਵ ਆਨੰਦ ਸਮਝਦਾ ਨਾ ਸਾਧ ਸੰਗਤ ਜੀ, ਇਹ ਆਨੰਦ ਜੇ ਸੱਚਾ ਹੋਵੇ ਤਾਂ ਫਿਰ ਸਦਾ ਬਣਿਆ ਰਹੇ। ਇਹ ਆਨੰਦ ਸੱਚਾ ਨਹੀਂ। ਇਸ ਕਰਕੇ ਮਹਾਰਾਜ ਜੀ ਨੇ ਕਿਹਾ ਨਿਮਖ ਕਾਮ ਸਵਾਦ ਕਾਰਨ। ਉਹ ਤੇ ਭਾਵੇਂ ਉੱਥੇ ਸਤਿਗੁਰਾਂ ਨੇ ਪਰ ਇਸਤਰੀ ਦੇ ਵਾਕ ਕਹੇ ਐ, ਆਪਣੀ ਧਰਮ ਪਤਨੀ ਨੂੰ ਛੱਡ ਕਰਕੇ ਹੋਰ ਥਾਵਾਂ ਤੇ ਕੁਕਰਮ ਕਰਨੇ, ਕਿਉਂਕਿ ਜਿਹਦੇ ਅੰਦਰ ਵਾਸ਼ਨਾ ਨਹੀਂ ਨਾ ਮਰੀ, ਮਾਫ ਕਰਨਾ, ਉਹਨੂੰ ਮੌਕਾ ਨਹੀਂ ਮਿਲਦਾ। ਜੇ ਮੌਕਾ ਮਿਲ ਜੇ ਤੇ ਉਹ ਨਹੀਂ ਵੇਖੇਗਾ ਕਿ ਮੇਰੀ ਧਰਮ ਪਤਨੀ ਹੈ ਜਾਂ ਸੰਸਾਰ ਦਾ ਕੀ ਨਾਤਾ ਹੈ ਜਾਂ ਕੀ ਰਿਸ਼ਤਾ ਹੈ। ਇਹ ਵਿਵਾਹ ਹੈ, ਇਦਾਂ ਤਾਂ ਅਰਾਜਕਤਾ ਫੈਲ ਜਾਵੇਗੀ, ਸਮਾਜ ਦਾ ਢਾਂਚਾ ਹੀ ਗਿਰ ਜਾਵੇਗਾ, ਜਿਸ ਕਰਕੇ ਕਿ ਆਪ ਵੇਖ ਰਹੇ ਹੋ ਗਿਰ ਵੀ ਰਿਹਾ। ਬਹੁਤ ਜ਼ਿਆਦਾ ਬੁਰੀ ਹਾਲਤ ਹੋ ਰਹੀ ਸਮਾਜ ਦੇ ਢਾਂਚੇ ਦੀ। ਸਾਰਾ ਕੁਝ ਇਹ ਤਾਂ ਹੀ ਸਾਧ ਸੰਗਤ ਜੀ ਉਲਟ ਪੁਲਟ ਹੁੰਦਾ ਜਾ ਰਿਹਾ, ਕਿਉਂਕਿ ਜੀਵ ਦੀ ਮੱਤ ਕਾਮ ਵਾਸ਼ਨਾ ਵਿੱਚ ਮਾਰੀ ਗਈ ਹੈ। ਵਿਵਾਹ ਨੂੰ ਕੇਵਲ ਕਾਮ ਵਾਸ਼ਨਾ ਦੀ ਪੂਰਤੀ ਦਾ ਸਾਧਨ ਮੰਨੀ ਬੈਠਾ ਹੈ, ਤੇ ਫਿਰ ਇਹ ਬਾਹਰੋਂ ਸਮਾਜਿਕ ਤੌਰ ਤੇ ਸਮਝਦਾ ਬਸ ਇਹੀ ਧਰਮ ਹੈ। ਇਹ ਧਰਮ ਨਹੀਂ ਹੈ। ਸਤਿਗੁਰਾਂ ਜੀ ਨੇ ਕਿਹਾ ਕਿ ਜਿਹੜੀ ਸ਼ਕਤੀ ਤੇਰੇ ਕੋਲੋਂ ਦਬਾਈ ਨਹੀਂ ਜਾਂਦੀ, ਜੇ ਤੂੰ ਗ੍ਰਸਤੀ ਬਣ ਗਿਆ ਹੈ, ਇਹਦਾ ਹੱਥ ਛੱਡਣ ਲਈ ਯਤਨ ਕਰ। ਭੋਗਦਿਆਂ ਭੋਗਦਿਆਂ ਜਿਹੜਾ ਹੈ ਤੂੰ ਥੱਕ ਜਾਵੇਂਗਾ ਜੇ ਇਹਦੇ ਵਿੱਚ ਹੀ ਲੱਗਾ ਰਹੋ ਤਾਂ। ਇਉਂ ਕਰ ਕਿ ਆਪਣੀ ਵਾਸ਼ਨਾ ਨੂੰ ਸ਼ਾਂਤ ਕਰਕੇ ਭਜਨ ਵਿੱਚ ਲੱਗ ਜਾਇਆ ਕਰ। ਫਿਰ ਜਦੋਂ ਤੇਰੀ ਵਾਸ਼ਨਾ ਚਰਮ ਸੀਮਾ ਤੇ ਪਹੁੰਚੇ, ਫਿਰ ਭੋਗ ਲਿਆ, ਕਿਉਂਕਿ ਗ੍ਰਸਤੀ ਹੈ, ਤੇ ਫਿਰ ਭਜਨ ਵਿੱਚ ਓਨੀ ਤੀਬਰਤਾ ਨਾਲ ਲੱਗ। ਇੱਕ ਦਿਨ ਐਸਾ ਆਵੇਗਾ ਜਿਹੜਾ ਤੇਰੇ ਕੋਲੋਂ ਵਾਸ਼ਨਾ ਦਾ ਹੱਥ ਛੁੱਟ ਜਾਵੇਗਾ, ਫਿਰ ਤੈਨੂੰ ਨਿਰੰਕਾਰ ਦੇ ਨਾਮ ਨਾਲ ਤੇਰਾ ਇਹੋ ਜਿਹਾ ਨਾਤਾ ਜੁੜੇਗਾ, ਉਹ ਆਨੰਦ ਤੈਨੂੰ ਵੱਡਾ ਭਾਸਣਾ। ਜਦੋਂ ਵੱਡਾ ਆਨੰਦ ਲੱਭ ਗਿਆ, ਛੋਟਾ ਆਨੰਦ ਆਪੇ ਹੀ ਛੁੱਟ ਜਾਂਦਾ। ਫਿਰ ਇਵੇਂ ਇਹ ਗ੍ਰਸਤੀਆਂ ਲਈ ਦੋਹਾਂ ਲਈ ਨਿਯਮ ਹੈ, ਦੋਹਾਂ ਲਈ ਨਿਯਮ ਹੈ। ਇਹ ਨਹੀਂ ਕਿ ਇੱਕ ਨਿਯਮ ਰੱਖੇ ਤੇ ਫਿਰ ਦੂਸਰਾ ਨਿਯਮ ਨਾ ਰੱਖੇ ਤਾਂ ਵੀ ਨਿਯਮ ਨਹੀਂ ਰਹਿੰਦਾ, ਕਿਉਂਕਿ ਗੁਰਮੁਖ ਗਾਡੀ ਰਾਹ ਚਲੰਦਾ ਵਾਕ ਕਹੇ ਹੈ। ਗੁਰਮੁਖਾਂ ਵਾਸਤੇ ਇਹ ਗੱਡੀ ਦੇ ਦੋ ਪਹੀਏ ਹੁੰਦੇ ਨਾ, ਇੱਕ ਟੁੱਟ ਜੇ ਗੱਡੀ ਚੱਲ ਸਕਦੀ ਹੈ? ਨਹੀਂ ਚੱਲ ਸਕਦੀ। ਬਰਾਬਰ ਹੀ ਪਹੀਏ ਚਾਹੀਦੇ, ਵੱਡਾ ਛੋਟਾ ਹੋਵੇ ਤਾਂ ਵੀ ਚੱਲਣ 'ਚ ਦਿੱਕਤ ਆਉਂਦੀ ਹੈ। ਜੇ ਬਰਾਬਰ ਪਹੀਏ ਹੋਣ ਤੇ ਗੱਡੀ ਚੱਲਦੀ ਹੈ। ਇਸ ਤਰ੍ਹਾਂ ਗ੍ਰਸਤ ਦੇ ਦੋ ਪਹਿਲੂ, ਦੋ ਪਹੀਏ ਨੇ। ਤੇ ਸਤਿਗੁਰੂ ਜੀ ਨੇ ਕਿਹਾ ਸੰਤੋਖ ਤੋਂ ਵੱਡੀ ਹੋਰ ਕੋਈ ਸਾਧ ਸੰਗਤ ਜੀ ਦਾਤ ਨਹੀਂ ਹੈ। ਗ੍ਰਸਤ ਤੋਂ ਸੰਤੋਖ ਰੱਖਣਾ ਚਾਹੀਦਾ ਹੈ। ਤੇ ਜੇ ਕੀ ਹੈ, ਜੇ ਵੈਦਿਕ ਦੇ ਮੁਤਾਬਕ ਵੀ ਸੁਣੀਏ ਨਾ, ਤਾਂ ਸਾਧ ਸੰਗਤ ਜੀ ਵੈਦਿਕ ਵੀ ਇਹ ਕਹਿੰਦੀ ਹੈ ਕਿ ਬੱਚੇ ਵਾਸਤੇ ਪਸ਼ੂ ਗ੍ਰਸਤ ਕਰਦੇ ਐ, ਫਿਰ ਉਹ ਗ੍ਰਸਤ ਨਹੀਂ ਕਰਦੇ। ਪਰ ਇੱਕ ਜੀਵ ਹੈ ਜਿਹੜਾ ਬੱਚੇ ਤੋਂ ਬਿਨਾਂ ਵੀ ਕਿੰਨਾ ਕਾਮ ਵਾਸ਼ਨਾ ਵਿੱਚ ਡੁੱਬਿਆ ਹੋਇਆ ਹੈ।
ਫਿਰ ਉਹ ਸਰੀਰ ਦੀ ਰੱਖਿਆ ਵਾਸਤੇ ਦੱਸਦੇ ਐ ਕਿ ਸਰੀਰ ਰਿਸ਼ਟ ਪੁਸ਼ਟ ਰਹਿੰਦਾ ਜੇ ਮਹੀਨੇ ਵਿੱਚ ਇੱਕ ਵਾਰੀ ਇਹ ਸੰਬੰਧ ਕਰੇ ਤਾਂ ਫਿਰ ਸਰੀਰ ਨੂੰ ਰੋਗ ਨਹੀਂ ਲੱਗਦਾ ਹੈ, ਤੇ ਜੇ ਹੋਰ ਸੰਜਮ ਵਰਤ ਲਾਵੇ ਤਾਂ ਫਿਰ ਇਹਨੂੰ ਅੰਦਰ ਹੀ ਅੰਦਰ ਇਹੋ ਜਿਹੀ ਇਹਦੇ ਅੰਦਰ ਆਤਮਾ ਦੀ ਸੱਤਾ ਜਾਗਦੀ ਹੈ ਕਿ ਫਿਰ ਸਰੀਰ ਕਰਕੇ ਭਾਵੇਂ ਕਿ ਵਾਸ਼ਨਾ ਭੋਗਦਾ ਹੈ। ਸਾਧ ਸੰਗਤ ਜੀ, ਜਦੋਂ ਵਾਸ਼ਨਾ ਦੇ ਭੋਗਣ ਵਿੱਚ ਪ੍ਰਵਿਰਤ ਹੁੰਦਾ ਹੈ ਨਾ, ਉਦੋਂ ਸਵਾਸਾਂ ਦੀ ਗਤੀ ਬਹੁਤ ਤੇਜ਼ ਚੱਲ ਪੈਂਦੀ ਹੈ। ਪਰ ਐਸੇ ਕਮਾਈ ਵਾਲੇ ਗੁਰਸਿੱਖ ਜਿਹੜੇ ਗ੍ਰਸਤ ਦੇ ਨਿਯਮ ਨੂੰ ਵੀ ਨਿਭਾਉਂਦੇ ਆ, ਆਪਣੇ ਅਸਲ ਸਰੂਪ ਨੂੰ ਸਰੀਰ ਤੋਂ ਪਾਸੇ ਕਰਕੇ ਵੇਖਦੇ ਆ ਕਿ ਮੈਂ ਗ੍ਰਸਤ ਨਹੀਂ ਭੋਗ ਰਿਹਾ, ਮੇਰਾ ਸਰੀਰ ਗ੍ਰਸਤ ਭੋਗ ਰਿਹਾ ਹੈ। ਮੈਂ ਨਹੀਂ ਗ੍ਰਸਤ ਭੋਗ ਰਿਹਾ, ਮੇਰਾ ਸਰੀਰ ਗ੍ਰਸਤ ਭੋਗ ਰਿਹਾ ਹੈ। ਇਹ ਅਵਸਥਾ ਆਤਮ ਸੱਤਾ ਜਦੋਂ ਜਾਗ ਪੈਂਦੀ ਹੈ ਨਾ, ਫਿਰ ਪ੍ਰਾਪਤ ਹੁੰਦੀ ਹੈ। ਨਹੀਂ ਤਾਂ ਭੋਗਣ 'ਚ ਹੀ ਜੀਵ ਸਾਧ ਸੰਗਤ ਜੀ ਇੰਨਾ ਜ਼ਿਆਦਾ, ਕਿਉਂਕਿ ਸਤਿਗੁਰੂ ਜੀ ਨੇ ਸ੍ਰੀ ਦਸਮ ਗ੍ਰੰਥ ਦੇ ਅੰਦਰ ਇਹਦਾ ਬਹੁਤ ਵਿਸਥਾਰ ਹਜੂਰ ਨੇ ਦੱਸਿਆ ਕਿ ਉਹ ਕਿਵੇਂ ਜੀਵਨ ਦੀਆਂ ਕਦਰਾਂ ਕੀਮਤਾਂ ਤੋਂ ਡਿੱਗ ਜਾਂਦੇ ਆ, ਕਿਹੋ ਕਿਹੋ ਜਿਹੇ ਚਿਹਰੇ ਸੰਸਾਰ ਵਿੱਚ ਉਹਨਾਂ ਦੇ ਹੁੰਦੇ ਆ ਤੇ ਅੰਤਰੀਵ ਉਹਨਾਂ ਦੀਆਂ ਸ਼ਕਲਾਂ ਕਿੰਨੀਆਂ ਭਿਆਨਕ ਹੁੰਦੀਆਂ, ਦਸਵੇਂ ਪਾਤਸ਼ਾਹ ਨੇ ਚਰਿੱਤਰਾਂ ਵਿੱਚ ਦੱਸਿਆ। ਤੇ ਕਿਹੋ ਕਿਹੋ ਜਿਹੇ ਨੀਚ ਕਰਮ ਕਰ ਦਿੰਦੇ ਆ, ਕਿਹੋ ਕਿਹੋ ਜਿਹੇ ਭੈੜੇ ਢੰਗ ਨਾਲ ਗ੍ਰਸਤ ਵਾਸ਼ਨਾ ਨੂੰ ਭੋਗਦੇ ਆ, ਹਜੂਰ ਨੇ ਸਭ ਕੁਝ ਖੋਲ ਕੇ ਦੱਸਿਆ। ਇਸੇ ਕਰਕੇ ਕਈਆਂ ਨੂੰ ਪਤਾ ਨਹੀਂ ਨਾ ਲੱਗਦਾ ਕਿ ਮਹਾਰਾਜ ਨੇ ਕਿਸ ਤਲ ਦੇ ਉੱਤੇ ਸਾਨੂੰ ਗਿਆਨ ਦਿੱਤਾ ਹੈ। ਤੋ ਇਹ ਸਾਧ ਸੰਗਤ ਜੀ, ਮਹਾਰਾਜ ਨੇ ਕਿਹਾ ਕੇਵਲ ਵਿਵਾਹ ਨੂੰ, ਸਰੀਰਕ ਵਿਵਾਹ ਨੂੰ ਵੀ ਕਾਮ ਦੇ ਭੋਗਣ ਦਾ ਜਰੀਆ ਨਾ ਬਣਾ, ਇਹਨੂੰ ਵੀ ਵਾਹਿਗੁਰੂ ਨੂੰ ਮਿਲਣ ਦਾ ਹੀ ਰਾਹ ਬਣਾ ਲੈ। ਇਸੇ ਕਰਕੇ ਮਹਾਰਾਜ ਨੇ ਰਹਿਤਨਾਮਿਆਂ ਵਿੱਚ ਵਾਕ ਕਹੇ ਹੈ ਕਿ ਸਿੱਖ ਸਿੱਖਣੀ ਮਿਲ ਬਹਿ ਚਰਚਾ ਕਰੈ ਅਪਾਰ, ਭਜਨ ਸਿਖਾਵੈ ਪੁੱਤਰ ਕੋ ਹਰ ਭਜ ਬਾਰੰਬਾਰ। ਦੋਵੇਂ ਮਿਲ ਕੇ ਬਹਿ ਕੇ ਭਜਨ ਕਰਨ, ਪਰ ਜੇ ਦੋਵੇਂ ਮਿਲ ਕੇ ਫਿਲਮਾਂ ਵੇਖਣ, ਜੇ ਦੋਵੇਂ ਮਿਲ ਕੇ ਲੜਨ ਝਗੜਨ, ਤੇ ਆਪਣੇ ਬੱਚੇ ਨੂੰ ਵੀ ਕਈ ਨਾ ਛੋਟਾ ਬੱਚਾ ਗਾਲਾਂ ਕੱਢੇ ਤੇ ਬੜੇ ਖੁਸ਼ ਹੁੰਦੇ ਆ, ਕਹਿੰਦੇ ਆਪਣੇ ਨਾ ਦਾਦੇ ਕੋਲੋਂ ਸਿੱਖੀ ਐ। ਦੱਸੋ ਤੁਸੀਂ ਬੱਚੇ ਨੂੰ ਭਜਨ ਸਿਖਾਉਣਾ ਕਿ ਗਾਲਾਂ ਸਿਖਾਉਣੀਆਂ ਹਨ? ਇਸ ਤਰ੍ਹਾਂ ਦੀ ਹਾਲਤ ਵਿੱਚ ਢਾਂਚਾ ਹੀ ਸਾਰਾ ਵਿਗੜਿਆ ਹੋਇਆ ਹੈ। ਤੇ ਜੇ ਇਸ ਤਰ੍ਹਾਂ ਚੱਲਦਾ ਜਾਵੇ ਨਾ, ਤੇ ਫਿਰ ਵਿਵਾਹ ਦੇ ਧਰਮ ਵੀ ਨਹੀਂ ਨਿਭਦੇ, ਫਿਰ ਤਾਂ ਹੀ ਤਲਾਕ ਹੁੰਦੇ ਐ। ਸਾਧ ਸੰਗਤ ਜੀ, ਛੁੱਟ ਜਾਂਦੇ ਆ ਰਿਸ਼ਤੇ, ਇੱਕ ਦੂਸਰੇ ਨਾਲ ਬੇਇਤਫਾਕੀ ਬਣ ਜਾਂਦੀ ਹੈ। ਤੇ ਜਿਵੇਂ ਜਿਵੇਂ ਫਿਰ ਇਹ ਚੀਜ਼ਾਂ ਵੱਧਦੀਆਂ ਨਾ, ਤੇ ਮੁਆਫ ਕਰਨਾ, ਜੀਵ ਜੀਵ ਤੋਂ ਦੂਰ ਹੋ ਕਰਕੇ ਜਾਨਵਰਾਂ ਦੇ ਨੇੜੇ ਜਾਣ ਲੱਗ ਪਿਆ ਹੈ। ਇਹ Pashmi ਦੇਸ਼ਾਂ ਦੇ ਅੰਦਰ ਜਿਹੜੇ ਇਹਦੇ ਖੋਜੀ ਹਨ ਨਾ, ਉਹ ਇਹਨਾਂ ਗੱਲਾਂ ਨੂੰ ਉਜਾਗਰ ਕਰ ਰਹੇ ਹੈ ਕਿ ਜੀਵ ਦਾ ਆਪਸ ਵਿੱਚ ਇਸਤਰੀ ਮਰਦ ਦਾ ਇਤਫਾਕ ਘਟਦਾ ਜਾ ਰਿਹਾ ਹੈ ਤੇ ਪਸ਼ੂਆਂ ਨਾਲ ਇਤਫਾਕ ਵੱਧਦਾ ਜਾ ਰਿਹਾ ਹੈ। ਇਹ ਮਾਫ ਕਰਨਾ, ਮੈਂ ਗਲਤ ਨਹੀਂ ਕਹਿੰਦਾ, ਜੇ ਕੋਈ ਤੁਸੀਂ ਵੇਖੋ ਨਾ ਉੱਥੋਂ ਦੇ ਸਮਾਜ ਦਾ ਢਾਂਚਾ, ਇਕੱਲੀ ਇਸਤਰੀ ਹੋਵੇਗੀ ਤੇ ਨਾਲ 5-7 ਕੁੱਤੇ ਹੋਣਗੇ ਜ਼ਰੂਰ ਗੱਡੀ 'ਚ, ਇਕੱਲਾ ਮਰਦ ਹੋਊਗਾ ਤੇ 5-7 ਜਾਨਵਰ ਜ਼ਰੂਰ ਨਾਲ ਰੱਖੇ ਹੋਣਗੇ ਪੈਟ ਆਦਿਕ ਆਪਣੇ। ਉਹਨੂੰ ਲੱਗਦਾ ਹੈ ਕਿ ਮਨੁੱਖ ਨਾਲ ਨਹੀਂ ਹੁਣ ਮੇਰੀ ਬਣ ਆਉਂਦੀ ਤੇ ਜਾਨਵਰ ਅੱਗੋਂ ਕੋਈ, ਕਿਉਂਕਿ ਉਹ ਬੁੱਧੀ ਨਹੀਂ ਹੈ, ਨਿਰਬੁੱਧੀ ਹਨ, ਉਹਨੇ ਕੋਈ ਭਾਵ ਨਹੀਂ ਅੱਗੋਂ ਪ੍ਰਗਟ ਕਰਨਾ, ਉਹਨੇ ਕੋਈ ਅੱਗੋਂ ਬੁਰਾ ਭਲਾ ਨਹੀਂ ਕਹਿਣਾ, ਇਸ ਕਰਕੇ ਜਾਨਵਰ ਦੇ ਨਾਲ ਹੀ ਆਪਣੀ ਜ਼ਿੰਦਗੀ ਬਤੀਤ ਕਰਦੇ ਐ। ਤੇ ਜਿੱਥੇ ਆਪ ਸੌਂਦੇ ਐ, ਬਹਿੰਦੇ ਐ, ਖਾਂਦੇ ਐ, ਉੱਥੇ ਹੀ ਕੁੱਤਿਆਂ ਨੂੰ ਖਵਾਈ ਜਾਂਦੇ, ਉਹਨਾਂ ਨਾਲ ਹੀ ਰਹਿੰਦੇ ਤੇ ਕੁੱਤਿਆਂ ਵਰਗਾ ਹੀ ਜੀਵਨ ਬਣ ਜਾਂਦਾ ਹੈ। ਭਾਵੇਂ ਕਿ ਦੂਸਰੇ ਪੱਖ ਤੋਂ ਕੁੱਤੇ ਨੂੰ ਰੱਖਣਾ ਹੁੰਦਾ ਤੇ ਉਹ ਕਾਹਦੇ ਵਾਸਤੇ ਰੱਖੀਦਾ ਹੈ, ਉਹ ਇੱਕ ਵੱਖਰਾ ਵਿਸ਼ਾ ਹੈ, ਮੈਂ ਉਹ ਨਹੀਂ ਛੋਹਣਾ ਚਾਹੁੰਦਾ, ਪਰ ਉਹਨੂੰ ਉਹਦੇ ਫਾਇਦੇ ਲਈ ਵਰਤਣਾ ਚਾਹੀਦਾ ਹੈ, ਨਾ ਕਿ ਜਿਸ ਥਾਂ ਤੇ ਤੁਸੀਂ ਇਸਤਰੀ ਦੀ ਵਰਤੋਂ ਕਰਦੇ ਆ ਉਸ ਥਾਂ ਤੇ ਜਾਨਵਰ ਨੂੰ ਸਮਝ ਲਓ, ਤੇ ਜਾਂ ਜਿਸ ਕਰਕੇ ਜਿਸ ਥਾਂ ਤੇ ਇਸਤਰੀ ਮਰਦ ਨੂੰ ਚਾਹੁੰਦੀ ਆ ਉਸ ਥਾਂ ਤੇ ਵੀ ਜਾਨਵਰ ਦੇ ਨਾਲ ਪੂਰਤੀ ਕਰੋ। ਇਹ ਸਾਧ ਸੰਗਤ ਜੀ ਸਭ ਕੁਝ ਹੀ ਇਹ Kalyug ਦੀਆਂ ਵੱਡੀਆਂ ਨਿਸ਼ਾਨੀਆਂ ਨੇ। ਇਸੇ ਕਰਕੇ ਹੀ ਸਾਰਾ ਸਮਾਜ ਦਾ ਢਾਂਚਾ ਜਿਹੜਾ ਉਹ ਗਿਰ ਰਿਹਾ ਦਿਨ ਬਰ ਦਿਨ। ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਬਾਹਰੋਂ ਵੀ ਸਰੀਰ ਕਰਕੇ ਵਿਵਾਹ ਕੀਤਾ ਨਾ, ਇਸ ਵਿਵਾਹ ਨੂੰ ਵੀ ਜਰੀਆ ਬਣਾ ਪਰਮੇਸ਼ਰ ਦੇ ਮਿਲਣ ਦਾ, ਕੇਵਲ ਵਾਸ਼ਨਾ ਦੇ ਭੋਗਣ ਦਾ ਜਰੀਆ ਨਾ ਬਣਾ। ਫਿਰ ਤੂੰ ਧਰਮ ਵਿਵਾਹ ਤੱਕ ਨਹੀਂ ਕਾਇਮ ਰਹੇਗਾ, ਆਪਣੇ ਹੋਰਨਾਂ ਰਿਸ਼ਤਿਆਂ ਨੂੰ ਵੀ ਜਿਹੜਾ ਕਰਪਟ ਕਰ ਦੇਵੇਂਗਾ, ਭ੍ਰਸ਼ਟ ਕਰ ਦੇਵੇਂਗਾ। ਤੋ ਸੱਚੇ ਪਾਤਸ਼ਾਹ ਜੀ ਮਹਾਰਾਜ ਫਰਮਾਉਂਦੇ ਹਨ, ਅੰਤਰੀਵ ਵਿਸਥਾਰ ਤਾਂ ਬਹੁਤ ਆ, ਪਰ ਸ਼ਬਦ ਨਾਲ ਜੁੜੀਏ। ਹਜੂਰ ਫਰਮਾਉਂਦੇ ਹਨ, ਫਿਰ ਪੜ੍ਹ ਦਿਓ।
ਸਾਹਾ ਸੰਜੋਗ ਵਿਆਹੁ ਵਿਜੋਗ।
ਹੁਣ ਅੰਨਵੇਂ ਕਰਕੇ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ ਜਿਹੜਾ ਵਿਯੋਗ ਕੀ ਹੋਇਆ ਹੈ। ਸਾਧ ਸੰਗਤ ਜੀ ਜਦੋਂ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ ਕਿ ਅੰਦਰ ਜਿਹੜੇ ਵਿਕਾਰ ਹਨ, ਅੰਦਰ ਜਿਹੜੀਆਂ ਵਾਸ਼ਨਾਵਾਂ ਹਨ, ਉਹਨਾਂ ਤੋਂ ਜਦੋਂ ਵਿਯੋਗ ਹੁੰਦਾ ਇਹ ਸਾਹਾ ਹੈ। ਹੁਣ ਅੰਨਵੇਂ ਕਰਕੇ ਸਾਹਾ ਸੋਧਿਆ ਗਿਆ। ਕਿਹੜਾ ਸਾਹਾ ਸੋਧਿਆ ਗਿਆ? ਜਦੋਂ ਸੰਸਾਰ ਨਾਲੋਂ ਟੁੱਟ ਗਏ।
ਫਿਰ ਜਦੋਂ ਸੰਸਾਰ ਨਾਲੋਂ ਟੁੱਟਾਂਗੇ ਨਾ, ਸਵਾਦਾਂ ਨਾਲੋਂ ਟੁੱਟਾਂਗੇ, ਰਸਾਂ ਨਾਲੋਂ ਟੁੱਟ ਜਾਵਾਂਗੇ, ਉਹ ਦਿਨ ਦੂਰ ਨਹੀਂ। ਫਿਰ ਜਦੋਂ ਸਾਹੇ ਬੱਝ ਜਾਂਦੀ ਹੈ ਲੜਕੀ ਜਾਂ ਲੜਕਾ, ਫਿਰ ਉਹਨਾਂ ਨੂੰ ਪਤਾ ਹੁੰਦਾ ਕਿ ਵਿਆਹ ਦਾ ਦਿਨ ਨਿਯਤ ਕੀਤਾ ਗਿਆ, ਹੁਣ ਉਹ ਦੂਰ ਨਹੀਂ ਦਿਨ ਜਦੋਂ ਭਾਈ ਵਿਵਾਹ ਹੋਵੇਗਾ। ਜਿਹੜਾ ਸੰਸਾਰ ਨਾਲੋਂ ਵਿਯੋਗ ਪੈ ਜਾਣਾ, ਪਦਾਰਥਾਂ ਨਾਲੋਂ, ਰਸਾਂ ਨਾਲੋਂ ਵਿਯੋਗ ਪੈ ਜਾਣਾ, ਇਹ ਸੱਚੇ ਪਾਤਸ਼ਾਹ ਜੀ ਮਹਾਰਾਜ ਗਰੀਬ ਨਵਾਜ ਕਹਿੰਦੇ ਆ ਕਿ ਭਾਈ ਇਹ ਸਾਹਾ ਕੱਢਿਆ ਗਿਆ ਹੈ, ਤੇ ਫਿਰ ਜਿਹੜਾ ਸ਼ਬਦ ਦੇ ਨਾਲ ਸੰਜੋਗ ਪੈ ਗਿਆ ਹੈ, ਸ਼ਬਦ ਦੇ ਨਾਲ ਮਹਾਰਾਜ ਕਹਿੰਦੇ ਬਿਰਤੀ ਜਿਹੜੀ ਹੈ ਆਨੰਦਮਈ ਹੋ ਗਈ ਹੈ, ਇਹ ਵਿਵਾਹ ਹੋ ਗਿਆ ਹੈ। ਜਦੋਂ ਸ਼ਬਦ ਦਾ ਮਿਲਾਪ ਹੁੰਦਾ ਹੈ, ਸ਼ਬਦ ਕੀ ਹੈ? ਬ੍ਰਹਮ। ਫਿਰ ਬ੍ਰਹਮ ਦੀ ਜਦੋਂ ਸਾਖਿਆਤਤਾ ਹੁੰਦੀ ਹੈ, ਸਰੀਰ ਨੂੰ ਛੱਡ ਕੇ ਸਾਧ ਸੰਗਤ ਜੀ ਆਪਣੇ ਅਸਲ ਸਰੂਪ ਨੂੰ ਵੇਖ ਲਈਦਾ।